ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਰਬਰ ਸੰਗਤ ਜੀਓ, ਸਭ ਤੋਂ ਪਹਿਲਾਂ ਇੱਕ ਸਾਖੀ ਆਪਾਂ ਨਿੱਕੀ ਜਿਹੀ ਪੜ੍ਹਨੀ ਹੈ, ਸੁਰਤ ਕਰਕੇ ਸਾਰਿਆਂ ਨੇ ਸੁਣਨਾ ਹੈ। ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਦੇ ਪਲੰਘ ਦੇ ਪਰਥਾਏ ਸਾਖੀ ਹੈ। ਸਰਬਰ ਸੰਗਤ ਨੇ ਸੁਰਤ ਕਰਕੇ ਸੁਣਨਾ ਹੈ। ਨੇਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਅਵਤਾਰ ਚੌਵੀਂ ਨੇ ਮਾਤ ਲੋਕ ਤੇ ਆ ਕੇ ਸਾਰੀ ਖੇਲ ਖੇਲੀ। ਤੇਈ ਅਵਤਾਰ ਸਾਹਿਬਾਨ, ਤਿੰਨ ਪੈਗੰਬਰ ਸਾਹਿਬਾਨ, ਦਸ ਗੁਰੂ ਸਾਹਿਬਾਨਾਂ ਨੇ ਆਸ਼ਾ ਰੱਖੀ, ਭਗਤਾਂ ਨੇ ਆਸ਼ਾ ਰੱਖੀ, ਸੰਤਾਂ ਨੇ, ਸੂਫੀਆਂ ਨੇ, ਫਕੀਰਾਂ ਨੇ ਆਸ਼ਾ ਰੱਖੀ ਆਉਣ ਦੀ, ਧਰਨੀ ਨੇ ਆਸ਼ਾ ਰੱਖੀ। ਸੋ ਸਾਰਿਆਂ ਦੀ ਆਸ਼ਾ ਜਿਹੜੀ ਸੀ ਉਸ ਨੂੰ ਆ ਕੇ ਮਾਤ ਲੋਕ ਤੇ ਪਰਿਪੂਰਨ ਪਰਮਾਤਮਾ ਨੇ, ਪਰਮੇਸ਼ਵਰ ਨੇ ਜਾਮਾ ਧਾਰਨ ਕਰਕੇ ਮਾਤ ਲੋਕ ਤੇ ਪਿੰਡ ਕਵਿੰਡ ਦੇ ਵਿੱਚ ਔਰ ਇਹ ਸਾਰੀ ਅਗੰਮੀ ਖੇਲ ਖੇਲ ਕੇ ਨਿਰਗੁਣ ਸਰਗੁਣ ਸਰਗੁਣ ਨਿਰਗੁਣ ਹੋ ਕੇ ਸਾਰੀ ਖੇਲ ਖੇਲ ਕੇ ਔਰ ਆਸ਼ਾ ਨੂੰ ਪੂਰਾ ਕੀਤਾ।
ਲੇਖਾ ਜੋਖਾ ਵੇਖਿਆ, ਲੈਣਾ ਦੇਣਾ ਵੇਖਿਆ ਸਾਰਿਆਂ ਦਾ, ਔਰ ਵੇਖ ਕੇ ਹਰ ਸੰਗਤ ਜੀਓ ਪੂਰਾ ਕੀਤਾ। ਪੂਰਬਲੇ ਜਨਮਾਂ ਤੋਂ ਜੀਵਾਂ ਦਾ ਲੇਖਾ ਵੇਖਿਆ, ਕੋਈ ਇੱਕ ਜਨਮ ਦਾ ਨਹੀਂ, ਕਈ ਕਈ ਜਨਮਾਂ ਦਾ। ਪਿਛਲੇ ਯੁੱਗਾਂ ਤੋਂ ਲੇਖਾ ਵੇਖਿਆ, ਕਈ ਕਈ ਜਨਮ ਬੀਤੇ ਪਰਮੇਸ਼ਰ ਨੂੰ ਪ੍ਰਾਪਤ ਕਰਨ ਵਾਸਤੇ, ਔਰ ਪੂਰਬਲਾ ਸਾਰਾ ਲੇਖ ਵੇਖ ਕੇ ਪਰਮੇਸ਼ਰ ਨੇ ਜਾਮਾ ਧਾਰਨ ਕੀਤਾ ਔਰ ਭਗਤਾਂ ਦੀ ਮਿਲਣੀ ਆਪਣੇ ਨਾਲ ਕਰਵਾਈ ਆਪ। ਹਰ ਸੰਗਤ ਜੀਓ, ਕੁਛ ਭਰਮ ਭੁਲੇਖੇ ਹਨ ਮਰਿਆਦਾ ਨੂੰ ਲੈ ਕੇ, ਸਿੰਘਾਸਣ ਨੂੰ ਲੈ ਕੇ, ਪ੍ਰਸ਼ਾਦ ਤੋਂ ਪੱਲਾ ਚੁੱਕਣ ਨੂੰ ਲੈ ਕੇ ਤੇ ਢੱਕਣ ਨੂੰ ਲੈ ਕੇ ਕੁਛ ਭਰਮ ਭੁਲੇਖੇ ਹਨ। ਪ੍ਰਸ਼ਾਦ ਨੂੰ ਪਰਦਾ ਦੇ ਕੇ ਕੱਜਿਆ ਜਾਂਦਾ ਹੈ ਔਰ ਇਹ ਹੁਕਮ ਹੈ, ਲਿਖਤ ਵੀ ਜਿਹੜੀ ਹੈ ਸਾਂਝੀ ਕੀਤੀ ਸੀ ਅਟਾਰਸੀ, ਕਿ ਪਰਦਾ ਲਾਹੋ ਜੇ ਦੇ ਕੇ ਕੱਜਾ, ਭੋਗ ਲਗਾਓ ਲਵਾਓ ਚਾਈ ਚਾਈਆਂ, ਕਿ ਜੇ ਪ੍ਰਸ਼ਾਦ ਨੂੰ ਕੱਜਿਆ ਆ ਇਹਦੇ ਉੱਪਰੋਂ ਪਰਦਾ ਲਾਹ ਦਿਓ, ਕਿਉਂਕਿ ਇਸ ਨੂੰ ਭੋਗ ਲੱਗਣਾ ਚਾਈ ਚਾਈ ਖੁਸ਼ੀਆਂ ਦੇ ਨਾਲ। ਇਹ ਹੈ ਹੁਕਮ ਧੁਰ ਫਰਮਾਨ, ਹੁਕਮ ਜੋ ਭਗਤਾਂ ਨੇ ਮੰਨਣਾ ਹੈ। ਔਰ ਜਿੰਨੀ ਦੇਰ ਤੱਕ ਇਸ ਲਿਖਤ ਬਾਰੇ ਜਾਂ ਇਸ ਹੁਕਮ ਬਾਰੇ ਨਹੀਂ ਪਤਾ ਤੇ ਮਨ ਮਤ ਉਹ ਚੱਲੀ ਕਿ ਢੱਕ ਕੇ ਹੀ ਲਵਾਓ। ਇਹ ਕਹਿਣਾ ਕਿ ਉਹ ਅਕਾਲ ਪੁਰਖ ਸਮਰੱਥ ਆ, ਉਹ ਪਰਦੇ ਦੇ ਵਿੱਚ ਦੀ ਨਹੀਂ ਭੋਗ ਲਾ ਸਕਦਾ, ਤੇ ਉਹ ਸਮਰੱਥ ਕੁਛ ਵੀ ਕਰ ਸਕਦਾ ਹੈ। ਸਮਰੱਥ ਜਿਹੜਾ ਨਿਰਾਹਾਰੀ ਆ ਉਹ ਤਾਂ ਕੁਛ ਵੀ ਕਰ ਸਕਦਾ, ਲੇਕਿਨ ਉਹ ਸਮਰੱਥ ਇਹ ਕਹਿ ਰਿਹਾ ਹੈ ਕਿ ਪਰਦਾ ਜਿਹੜਾ ਆ ਲਾਹੋ ਜੇ ਪ੍ਰਸ਼ਾਦ ਤੇ ਦੇ ਕੇ ਕੱਜਾ, ਤੇ ਇਹ ਆਪਾਂ ਨੂੰ ਸਮਰੱਥ ਦੀ ਗੱਲ ਸਮਝ ਨਹੀਂ ਲੱਗ ਰਹੀ ਉਹ ਕੀ ਕਹਿ ਰਿਹਾ ਸਮਰੱਥ। ਆਪਣੀ ਅਕਲ ਬੁੱਧੀ ਨੂੰ ਵਡਿਆ ਰਹੇ ਹਾਂ, ਆਪਣੀ ਬੁੱਧੀ ਨੂੰ ਵੱਡਿਆਂ ਕਰ ਰਹੇ ਹਾਂ ਕਿ ਉਹ ਸਮਰੱਥ ਆ ਅਕਾਲ ਪੁਰਖ ਵਿੱਚ ਦੀ ਜਿਹੜਾ ਆ ਕੱਜੇ ਹੋਏ ਪਰਦੇ ਦੇ ਵਿੱਚ ਦੀ ਜਿਹੜਾ ਆ ਉਹ ਭੋਗ ਨਹੀਂ ਲਾ ਸਕਦਾ। ਇਹ ਹੈ ਮਨਮਤ, ਇਹ ਹੈ ਮਨਮਤ ਦਾ ਵਿਚਾਰ ਹਰ ਸੰਗਤ ਜੀ। ਗੁਰਮਤ ਕੀ ਹੈ ਕਿ ਉਸੇ ਸਮਰੱਥ ਨੇ, ਮਹਾਰਾਜ ਸ਼ੇਰ ਸਿੰਘ ਜੀ ਨੇ ਕਿਹਾ, ਨਿਰੰਕਾਰ ਨੇ, ਕਿ ਪਰਦਾ ਲਾਹ ਦਿਓ ਜੇ ਦੇ ਕੇ ਕੱਜਾ, ਕਿਉਂਕਿ ਇਸ ਨੂੰ ਮੈਂ ਭੋਗ ਲਾਉਣਾ ਹੈ।
ਸਰਗੁਣ ਹੋ ਕੇ ਵੀ ਆਪ ਭੋਗ ਲਾਇਆ ਤੇ ਸਰਗੁਣ ਤੋਂ ਨਿਰਗੁਣ ਹੋ ਕੇ ਵੀ ਆਪ ਭੋਗ ਲਾਇਆ। ਸੋ ਇਹ ਹੈ ਗੁਰਮਤ, ਇਹ ਹੈ ਮਰਿਆਦਾ ਭੋਗ ਲਵਾਉਣ ਦੀ। ਔਰ ਇਸ ਦੇ ਬਾਅਦ ਵੀ ਅਗਰ ਕੋਈ ਇਸ ਹੁਕਮ ਨੂੰ ਸੁਣ ਕੇ, ਜਾਣ ਕੇ, ਪੜ੍ਹ ਕੇ ਵੀ ਨਹੀਂ ਮੰਨਦਾ, ਉਹ ਹੈ ਮਨਮਤ। ਔਰ ਮਨਮਤ ਨੂੰ ਹਰ ਸੰਗਤ ਜੀ ਉਹ ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਦੇ ਚਰਨ ਕਮਲਾਂ ਦੇ ਵਿੱਚ ਕੋਈ ਥਾਂ ਨਹੀਂ। ਗੁਰਮਤ ਨੂੰ ਇੱਥੇ ਵੀ ਥਾਂ ਆ ਚਰਨ ਕਮਲਾਂ ਦੇ ਵਿੱਚ, ਔਰ ਅਗਾਂਹ ਵੀ ਧੁਰ ਦਰਗਾਹ ਤੱਕ ਜਿਹੜਾ ਆ ਗੁਰਮਤ ਨੂੰ ਥਾਂ ਆ ਚਰਨ ਕਮਲਾਂ ਵਿੱਚ, ਇੱਥੇ ਉੱਥੇ ਚਰਨ ਕਮਲਾਂ ਵਿੱਚ ਥਾਂ ਆ। ਸੋ ਪਰਮੇਸ਼ਰ ਦਾ ਹੁਕਮ ਸੁਣਨਾ ਹੈ ਤੇ ਸੁਣ ਕੇ ਅਣਡਿੱਠ ਨਹੀਂ ਕਰਨਾ। ਸੁਣਿਆ, ਵੇਖਿਆ ਔਰ ਵੇਖ ਕੇ ਸੁਣ ਕੇ ਤੇ ਫੇਰ ਅਣਡਿੱਠ ਕਰ ਦਿੱਤਾ, ਔਰ ਫੇਰ ਜਿਹੜਾ ਆ ਅਵਗਿਆ ਕਰਨੀ, ਔਰ ਉਸ ਦੀ ਫਿਰ ਸਜ਼ਾ ਵੀ ਅਵੱਸ਼ ਮਿਲੂਗੀ, ਇਹ ਨਹੀਂ ਕਿ ਲਿਹਾਜ਼ ਹੋਊਗਾ। ਸੋ ਹਰ ਸੰਗਤ ਜੀਓ, ਘਰ ਵਾਲੇ ਦੀ ਮਰਜ਼ੀ ਨਹੀਂ ਹੁੰਦੀ ਕਿ ਉਹ ਆਪਣੀ ਮਨਮਤ ਦੇ ਨਾਲ ਜੋ ਚਾਹੇ ਕਰੇ। ਜਦੋਂ ਪਰਮੇਸ਼ਵਰ ਦਾ ਸਤਸੰਗ ਹੈ ਤੇ ਪਰਮੇਸ਼ਵਰ ਦੇ ਨਾਂ ਤੇ ਹੈ, ਮਹਾਰਾਜ ਸ਼ੇਰ ਸਿੰਘ ਜੀ ਦੇ ਨਾਂ ਤੇ ਹੈ, ਤੇ ਜੋ ਮਹਾਰਾਜ ਸ਼ੇਰ ਸਿੰਘ ਜੀ ਨੇ ਮਰਿਆਦਾ ਦੱਸੀ ਹੈ ਉਸ ਦੇ ਹੁਕਮ ਦੇ ਅਨੁਸਾਰ ਹੀ ਘਰ ਦੇ ਵਿੱਚ ਸਤਸੰਗ ਹੋਵੇਗਾ। ਘਰ ਵਾਲੇ ਦੀ ਉੱਥੇ ਕੋਈ ਵੀ ਮਰਜ਼ੀ ਨਹੀਂ ਹੈ। ਜਿਸ ਤਰ੍ਹਾਂ ਇਹ ਵਿਚਾਰ ਰੱਖਣਾ ਕਿ ਘਰ ਵਾਲੇ ਦੀ ਮਰਜ਼ੀ ਹੈ, ਉਹ ਪੱਲਾ ਚੁੱਕ ਲਵੇ ਚਾਹੇ ਢੱਕ ਕੇ ਹੀ ਭੋਗ ਲਗਾਵੇ, ਲਵਾ ਲਵੇ, ਤੇ ਪਰਮੇਸ਼ਰ ਨੂੰ ਇਹ ਗੱਲ ਨਹੀਂ ਭਾਉਂਦੀ, ਇਹ ਹੈ ਮਨਮਤ। ਸੋ ਘਰ ਵਾਲੇ ਨੂੰ ਆਪਣੀ ਮਨਮਤ ਦਾ ਤਿਆਗ ਕਰਕੇ ਗੁਰਮਤ ਦੇ ਧਾਰਨੀ ਹੋਣਾ ਚਾਹੀਦਾ ਹੈ। ਗੁਰਮਤ ਨੂੰ ਆਪਾਂ ਧਾਰਨ ਕਰਨਾ ਹੈ। ਭੈਣ ਭਰਾ ਸਾਰੇ ਬੈਠੇ ਹਾਂ, ਅਮਲ ਵੀ ਕਮਾਉਣਾ ਹੈ। ਸੋ ਇਸ ਤਰ੍ਹਾਂ ਹੀ ਇੱਕ ਹੋਰ ਵਿਚਾਰ ਆਪੇ ਹੀ ਮਨਮਤ ਨਾਲ ਜਿਹੜਾ ਹੈ ਸੰਗਤ ਦੇ ਵਿੱਚ ਪੈਦਾ ਕਰ ਦਿੱਤਾ। ਜਿਸ ਤਰ੍ਹਾਂ ਪ੍ਰਸ਼ਾਦ ਦੇ ਉੱਤੇ ਪੱਲਾ ਕੱਜ ਕੇ ਭੋਗ ਲਗਾਉਣ ਦੀ ਮਨਮਤ ਚਾਲੂ ਕਰ ਲਈ ਆਪੇ ਹੀ, ਔਰ ਲਿਖਤ ਦੇ ਵਿੱਚ ਆਇਆ ਕਿ ਪੱਲਾ ਚੁੱਕਣਾ ਹੈ, ਸਪਸ਼ਟ ਹੈ। ਹੁਣ ਇਸ ਦੇ ਬਾਅਦ ਤੇ ਕੋਈ ਦੋ ਰਾਏ ਨਹੀਂ ਕਿ ਕੀ ਕਰਨਾ। ਇਸ ਤਰ੍ਹਾਂ ਹੀ ਇੱਕ ਹੋਰ ਵਿਚਾਰ ਸੰਗਤਾਂ 'ਚ ਪੈਦਾ ਹੋ ਗਿਆ, ਆਪੇ ਹੀ ਮਨਮਤ ਨਾਲ ਸ਼ੁਰੂ ਕਰ ਲਿਆ ਕਿ ਘਰ ਵਾਲੇ ਦੀ ਮਰਜ਼ੀ ਆ, ਚਾਹੇ ਉਹ ਇੱਕ ਫੋਟੋ ਲਾਏ ਚਾਹੇ ਉਹ ਦੋ ਲਾਏ, ਘਰ ਵਾਲੇ ਦੀ ਮਰਜ਼ੀ ਨਹੀਂ ਚੱਲਣੀ। ਮਰਜ਼ੀ ਹੈ ਜਿਹਦਾ ਜੈਕਾਰਾ ਲਾਉਂਦੇ ਆ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਜਿਸ ਖਸਮ ਦਾ ਲਾਉਂਦੇ ਆ, ਤੇ ਉਸ ਖਸਮ ਦੀ ਸਾਨੂੰ ਮਰਿਆਦਾ ਵੀ ਮਹਾਰਾਜ ਸ਼ੇਰ ਸਿੰਘ ਦੀ ਕਣਕਪੁਰ ਵਾਸੀ ਦੀ ਮੰਨਣੀ ਪੈਣੀ ਜਿਹੜੀ ਉਹਨੇ ਲਾਈ ਹੈ।
ਸੋ ਇਹ ਵਿਚਾਰਨਾ ਹੈ, ਇਹ ਵੀ ਜਿਹੜਾ ਹੈ ਵਿਚਾਰ ਗਲਤ ਹੈ ਕਿ ਘਰ ਵਾਲੇ ਦੀ ਮਰਜ਼ੀ ਹੈ ਉਹ ਇੱਕ ਲਾਵੇ ਸਰੂਪ ਜਾਂ ਉਹ ਦੋ ਲਾਵੇ। ਸੋ ਕਿਸੇ ਦੀ ਵੀ ਕੋਈ ਮਰਜ਼ੀ ਨਹੀਂ ਹੈ, ਮਰਜ਼ੀ ਮਾਲਕ ਦੀ ਹੈ, ਉਹਦੀ ਮਰਜ਼ੀ ਉਹਦੀ ਰਜ਼ਾ ਦੇ ਵਿੱਚ ਚੱਲਣਾ ਹੈ ਜੋ ਉਹਦਾ ਹੁਕਮ ਹੈ। ਜੇ ਮਰਜ਼ੀ ਮਾਲਕ ਦੀ, ਰਜ਼ਾ ਮਾਲਕ ਦੀ ਵਿੱਚ ਚੱਲਾਂਗੇ ਤੇ ਫਿਰ ਹੀ ਆਪਾਂ ਪ੍ਰਵਾਨ ਆ ਮਾਲਕ ਨੂੰ, ਆਪਣੇ ਨੂੰ, ਸਾਹਿਬ ਨੂੰ, ਨਹੀਂ ਤੇ ਆਪਾਂ ਪ੍ਰਵਾਨ ਨਹੀਂ ਗੇ ਜੇ ਮਨ ਮੱਤਾਂ ਕਰਾਂਗੇ। ਸੋ ਇੱਕ ਫੋਟੋ ਲਗਾਉਣ ਦਾ ਵੀ ਵਿਹਾਰ ਨਹੀਂ ਹੈ ਕੋਈ ਵੀ। ਮਹਾਰਾਜ ਪੂਰਨ ਸਿੰਘ ਜੀ ਦਾ ਸਿੰਘਾਸਨ ਦੇ ਉੱਪਰ ਇਹ ਥੋੜੇ ਹੀ ਸਮੇਂ ਤੋਂ ਮਨਮਤ ਚੱਲੀ ਹੈ। ਪਹਿਲਾਂ ਦੋ ਹੀ ਸਾਰੇ ਲਗਾਉਂਦੇ ਸੀ ਸਰੂਪ, ਜਿਹੜੇ ਇੱਕ ਫੋਟੋ ਹੁਣ ਲਾ ਰਹੇ ਨੇ ਮਨਮਤ ਨਾਲ, ਇਹ ਵੀ ਪਹਿਲਾਂ ਦੋ ਹੀ ਸਰੂਪ ਲਾਉਂਦੇ ਸੀ। ਇਹਨਾਂ ਵੀ ਦੋ ਸਰੂਪ ਲਗਾ ਕੇ ਘਰ ਘਰ ਵਿਹਾਰ ਕੀਤੇ ਆ। ਸੋ ਥੋੜੇ ਚਿਰ ਤੋਂ ਹੀ ਇਹ ਮਨਮਤ ਚੱਲੀ ਹੈ। ਹਰ ਸੰਗਤ ਜੀ, ਇਹ ਵਿਚਾਰਨਾ ਹੈ, ਸਤਸੰਗ ਦੇ ਵਿੱਚ ਬੈਠਿਆਂ ਸੱਤ ਦਾ ਸੰਗ ਕਰਨਾ ਹੈ, ਸੱਚ ਬੋਲਣਾ ਹੈ, ਸੱਚ ਸੁਣਨਾ ਹੈ। ਜਾਂ ਤਾਂ ਇੱਕ ਫੋਟੋ ਲਗਾਉਣ ਵਾਲੇ ਪਹਿਲਾਂ ਗਲਤ ਸੀ ਜਦੋਂ ਦੋ ਲਗਾਉਂਦੇ ਸੀ, ਜਾਂ ਹੁਣ ਗਲਤ ਆ। ਦੋਵੇਂ ਤੇ ਚੀਜ਼ਾਂ ਸਹੀ ਨਹੀਂ ਨਾ ਕਿ ਪਹਿਲਾਂ ਦੋ ਸਰੂਪ ਲਗਾ ਕੇ ਚਾਲੀ ਸਾਲ ਵਿਹਾਰ ਕੀਤਾ, ਪੈਂਤੀ ਸਾਲ, ਤੇ ਹੁਣ ਇੱਕ ਫੋਟੋ ਲਾ ਲਈ, ਉਹ ਵੀ ਸਹੀ ਤੇ ਇਹ ਵੀ ਸਹੀ। ਦੋ ਦੋ ਮਰਿਆਦਾ ਥੋੜੀ ਸਹੀ ਹੋ ਸਕਦੀਆਂ ਕਿ ਦੋਵੇਂ ਹੀ ਸਹੀ ਹੋ ਗਈਆਂ। ਸੋ ਸਹੀ ਉਹੀ ਆ ਜੋ ਪੁਰਾਤਨ ਚੱਲਦੀ ਆ ਰਹੀ ਆ। ਦੋਨਾਂ ਸਰੂਪਾਂ ਨੂੰ ਸਿੰਘਾਸਨ ਦੇ ਉੱਪਰ ਲਗਾਉਣਾ ਇਹੀ ਆਪਣੀ ਮਰਿਆਦਾ ਹੈ ਹਰ ਸੰਗਤ ਦੀ। ਸੋ ਮਰਿਆਦਾ ਗੁਰੂ ਦੀ ਹੈ ਔਰ ਗੁਰੂ ਦੀ ਮਰਿਆਦਾ ਹੀ ਹਰ ਘਰ ਦੇ ਵਿੱਚ ਲੱਗਣੀ ਹੈ। ਮਰਿਆਦਾ ਦੇ ਅਨੁਸਾਰ ਹੀ ਵਿਹਾਰ ਹੋਣਾ ਹੈ ਹਰ ਸੰਗਤ ਜੀਓ। ਸੋ ਸਾਖੀ ਦੇ ਵਿੱਚੋਂ ਇੱਕ ਛੋਟੀ ਸਾਖੀ ਹੈ, ਜਨਮ ਸਾਖੀ ਨੇਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੀ ਦੇ ਵਿੱਚੋਂ ਇੱਕ ਸੌ ਛੇ ਨੰਬਰ ਪੰਨੇ ਤੋਂ ਇਹ ਸਾਖੀ ਹੈ ਹਰ ਸੰਗਤ ਜੀਓ। ਪਾਤਸ਼ਾਹ ਦੇ ਨਵੇਂ ਪਲੰਘ ਬਾਰੇ ਸਾਖੀ ਹੈ। ਸੱਚੇ ਪਾਤਸ਼ਾਹ ਨਾਲੋਂ ਉਹਨਾਂ ਦੇ ਭਰਾ, ਛੋਟੇ ਭਰਾ ਬਾਪੂ ਹਰਨਾਮ ਸਿੰਘ ਹੁਣੀ ਅੱਡ ਹੋਏ ਔਰ ਸੱਚੇ ਪਾਤਸ਼ਾਹ ਨੇ ਇਹ ਕਿਹਾ ਕਿ ਹਰਨਾਮ ਸਿਆਂ ਸਭ ਕੁਛ ਹੀ ਤੇਰਾ ਹੈ, ਤੇਰਾ ਜੋ ਦਿਲ ਕਰਦਾ ਲੈ ਲਾ, ਅਸੀਂ ਤੇਰੇ ਨਾਲ ਕੁਛ ਵੀ ਵੰਡਣਾ ਨਹੀਂ ਗਾ, ਜੋ ਤੂੰ ਲੈਣਾ ਲੈ ਲਾ, ਅਸੀਂ ਤੇਰੇ ਨਾਲ ਕੋਈ ਵੀ ਚੀਜ਼ ਨਹੀਂ ਵੰਡਣੀ। ਲੋਕਾਂ ਦੀ ਚੁੱਕਣਾ ਸੀ ਆਲਿਓਂ ਦੁਆਲਿਓਂ ਔਰ ਪਾੜਦੇ ਸੀ ਉਹ, ਤੇ ਬਾਜ ਨਹੀਂ ਸੀ ਆਉਂਦੇ, ਅੱਡ ਕਰਾ ਕੇ ਹੀ ਹਟੇ ਭਰਾਵਾਂ। ਸੋ ਮਹਾਰਾਜ ਜੀ ਨੇ ਇਹ ਕਿਹਾ ਕਿ ਅਸੀਂ ਤੇ ਕੁਛ ਨਹੀਂ ਹਰਨਾਮ ਸਿਆਂ ਤੇਰੇ ਨਾਲ ਵੰਡਣਾ, ਜੋ ਤੈਨੂੰ ਚਾਹੀਦਾ ਤੂੰ ਉਹ ਹੀ ਲੈ ਲੈ।
ਜੋ ਜੋ ਬਾਪੂ ਹਰਨਾਮ ਸਿੰਘ ਹੋਣਾ ਕਿਹਾ, ਪਾਤਸ਼ਾਹ ਕਿਹਾ, ਹਰਨਾਮ ਸਿੰਘ ਸਾਰਾ ਕੁਛ ਹੀ ਤੇਰਾ, ਜੋ ਲੈਣਾ ਲੈ ਲੈ। ਸੱਚੇ ਪਾਤਸ਼ਾਹ ਛੱਡ ਕੇ ਘਰ ਜਿੱਥੇ ਅਵਤਾਰ ਧਾਰਿਆ ਸੀ, ਜਿਹੜਾ ਘਰ ਸੀ ਪਹਿਲਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਿੱਥੇ ਅਵਤਾਰ ਧਾਰਿਆ, ਔਰ ਉਹ ਛੱਡ ਕੇ ਤੇ ਜਿੱਥੇ ਬਾਹਰ ਹਵੇਲੀ ਸੀ, ਜਿੱਥੇ ਡੰਗਰ ਵੱਛਾ ਬੰਨ੍ਹਦੇ ਸੀ, ਮਾਲ ਡੰਗਰ ਬੰਨ੍ਹਦੇ ਸੀ, ਹਵੇਲੀ ਸੱਚੇ ਪਾਤਸ਼ਾਹ ਆ ਗਏ। ਫਿਰ ਘਰ ਛੱਡ ਕੇ ਭਰਾ ਨੂੰ ਤੇ ਉੱਥੇ ਆ ਗਏ। ਉੱਥੇ ਆ ਕੇ ਚਲੋ ਮਕਾਨ ਕੁਛ ਬਣਾ ਲਏ, ਥੋੜਾ ਸਮਾਂ ਉੱਥੇ ਰਹੇ। ਪਲੰਘ ਜਿਹੜਾ ਸੀ ਸੱਚੇ ਪਾਤਸ਼ਾਹ ਜਿਸ ਤੇ ਬਿਰਾਜਮਾਨ ਹੁੰਦੇ ਸੀ, ਉਹ ਬਾਪੂ ਨਾਮ ਸੋਹਣਾ ਨੇ ਰੱਖ ਲਿਆ। ਮਹਾਰਾਜ ਜੀ ਲੈਣ ਗਏ ਸੰਗਤਾਂ ਦੇ ਨਾਲ, ਤੁਸੀਂ ਸੁਣੇ ਅੱਗੇ ਵੀ ਬਚਨ ਸ਼ਬਦ ਪੜ੍ਹਦੇ ਗਏ ਸੰਗਤਾਂ ਦੇ ਨਾਲ, ਔਰ ਪਲੰਘ ਲੈਣ ਗਏ ਸੀ ਕਿ।